ਨਜ਼ਦੀਕੀ ਪਿੰਡ ਕਿੰਗਰਾ ਤੋਂ ਮਹਿਲਾ ਸਰਬਜੀਤ ਕੌਰ ਨੇ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਤੇ ਗੰਭੀਰ ਦੋਸ਼ ਲਾਉਂਦਿਆਂ ਦੱਸਿਆ ਕਿ ਉਸ ਦਾ ਵਿਆਹ ਸਤਾਰਾਂ ਸਾਲ ਪਹਿਲਾਂ ਜਗਮੀਤ ਸਿੰਘ ਉਰਫ ਕਾਕਾ ਨਾਲ ਪਿੰਡ ਕਿੰਗਰੇ ਰੀਤੀ ਰਿਵਾਜਾਂ ਨਾਲ ਹੋਇਆ ਸੀ ਅਤੇ ਉਸ ਦੇ ਤਿੰਨ ਬੱਚੇ ਵੀ ਹਨ। ਉਹਨੇ ਕਿਹਾ ਕਿ ਉਸ ਦਾ ਪਤੀ ਨਸ਼ੇੜੀ ਹੈ ਅਤੇ ਨਸ਼ੇ ਦੀ ਹਾਲਤ ਵਿੱਚ ਉਸ ਦੀ ਬਹੁਤ ਬੇਰਹਿਮੀ ਨਾਲ ਕੁੱਟਮਾਰ ਕਰਦਾ ਹੈ। ਕਈ ਵਾਰ ਪੰਚਾਇਤੀ ਰਾਜੀਨਾਮੇ ਤੋਂ ਇਲਾਵਾ ਮਹਿਲਾ ਮੰਡਲ ਵਿੱਚ ਵੀ ਕੁਝ ਮੋਹਤਬਰ ਵੱਲੋਂ ਰਾਜੀਨਾਮਾ ਕਰਕੇ ਉਸ ਨੂੰ ਸਹੁਰਾ ਪਰਿਵਾਰ ਵਿੱਚ ਭੇਜ ਦਿੱਤਾ ਜਾਂਦਾ ਰਿਹਾ, ਪਰ ਕੁੱਟਮਾਰ ਦਾ ਸਿਲਸਿਲਾ ਉਸੇ ਤਰ੍ਹਾਂ ਜਾਰੀ ਹੀ ਰਿਹਾ। ਇਸੇ ਤਰ੍ਹਾਂ ਕੁਝ ਦਿਨ ਪਹਿਲਾਂ ਪੀੜਤਾ ਸਰਬਜੀਤ ਕੌਰ ਦੀ ਬੇਰਹਿਮੀ ਨਾਲ ਹੋਈ ਕੁੱਟਮਾਰ ਉਪਰੰਤ ਪੇਕੇ ਪਰਿਵਾਰ ਵੱਲੋਂ ਪੀੜਤਾ ਨੂੰ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ ਅਤੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਅਤੇ ਪੀੜਤਾ ਸਰਬਜੀਤ ਕੌਰ ਅਤੇ ਉਸ ਦੇ ਪਰਿਵਾਰ ਨੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਪਿੰਡ ਕਿਹੜਾ ਆਪਣਾ?
ਪਿੰਡ ਕਿੰਗਰਾ।
ਘਰ ਵਾਲੇ ਦਾ ਕੀ ਨਾਮ?
ਜਗਮੀਤ ਸਿੰਘ।
ਕੀ ਵਿਸ਼ਾ ਤੁਹਾਡਾ, ਕੀ ਗੱਲਬਾਤ ਹੋਈ ਤੁਹਾਡੀ?
ਨਸ਼ੇ ਕਰਦਾ, ਦਾਰੂ ਪੀਂਦਾ, ਉਹ ਕੁੱਟਮਾਰ ਕਰਦਾ ਸਾਡੇ ਨਾਲ।
ਕਿੰਨਾ ਚਿਰ ਹੋ ਗਿਆ?
ਸਾਡੇ ਘਰ ਦੇ ਪਰਿਵਾਰ ਹੈਗੇ, ਦਿਓਰ ਜੇਠ, ਉਹ ਕੋਲੇ ਖੜੇ ਰਹਿੰਦੇ ਆ ਤੇ ਉਹ ਟੌਰਚਰ ਕਰਦੇ ਸਾਡੇ ਨਾਲ ਆ। ਉਹ ਲੱਤਾਂ ਲੁੱਤਾਂ ਮਾਰਦੇ, ਉਹ ਸਾਡੇ ਨਾਲ ਸਰੀਰ ਤੇ ਸਾਰਾ ਕੁਝ ਕਰਦੇ, ਉਹ ਜ਼ਬਰਦਸਤੀ ਕਰਦੇ ਆ ਸਾਡੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ।
ਸਾਡੀ ਭੈਣ ਨੂੰ ਵਿਆਹੀ ਨੂੰ ਸਤਾਰਾਂ ਸਾਲ ਹੋ ਗਏ, ਕਿੰਗਰਾ ਪਿੰਡ ਵਿਆਹੀ ਸੀ ਜਗਮੀਤ ਦੇ ਨਾਲ, ਤੇ ਉਹ ਜਾਣੀ ਕਿ ਸਤਾਰਾਂ ਸਾਲਾਂ ਤੋਂ ਕੁੱਟਮਾਰ ਹੀ ਕਰ ਰਿਹਾ ਹੈ, ਬਹੁਤ ਹੀ ਜ਼ਿਆਦਾ ਬੇਸਲੂਕੀ ਵੀ ਕਰਦਾ। ਸਾਦਕ ਜਾ ਕੇ ਉੱਥੇ ਹੀ ਇਹਨਾਂ ਦੇ ਲਿਖਤੀ ਰੂਪ ਦੇ ਵਿੱਚ ਰਾਜੀਨਾਮਾ ਸਾਡਾ ਫਿਰ ਉੱਥੇ ਇਹਨਾਂ ਨੇ ਕਰ ਲਿਆ। ਕਰਕੇ ਰਾਜੀਨਾਮਾ ਉਸ ਤੋਂ ਬਾਅਦ ਫਿਰ ਇਹਨਾਂ ਨੇ ਕੁੱਟਮਾਰ ਫਿਰ ਕਰੀ। ਫਿਰ ਅਸੀਂ ਆਪਦੀ ਭੈਣ ਅਸੀਂ ਫਿਰ ਲਿਆਈ ਆ, ਲਿਆ ਕੇ ਮਹਿਲਾ ਮੰਡਲ ਦੇ ਵਿੱਚ ਇਹਨਾਂ ਦਾ ਕੇਸ ਲਾਤਾ ਸੀ ਅਸੀਂ। ਮਹਿਲਾ ਮੰਡਲ ਦੇ ਵਿੱਚ ਫਿਰ ਇਹਨਾਂ ਨੇ ਰਾਜੀਨਾਮਾ ਸਾਡਾ ਹੋ ਗਿਆ। ਢਾਈ ਕੁ ਮਹੀਨੇ ਪਹਿਲਾਂ ਰਾਜੀਨਾਮਾ ਹੋਣ ਤੋਂ ਬਾਅਦ ਫਿਰ ਹੁਣ ਇਹਨਾਂ ਨੇ ਤਿੰਨ ਵਾਰੀ ਹੋਰ ਕੁੱਟਤੀ ਦੁਬਾਰਾ ਮੇਰੀ ਭੈਣ ਨੂੰ। ਬਹੁਤ ਹੀ ਜਾਨੀ ਜਾਨੀ ਨੁਕਸਾਨ ਵੀ ਇਹ ਕਰਨ ਨੂੰ ਚਾਹੁੰਦੇ ਆ। ਇਹ ਕਹਿੰਦੇ ਵੀ ਜਾਨੋਂ ਮਾਰਾਂਗੇ ਅਸੀਂ। ਮੈਨੂੰ ਸਾਨੂੰ ਭੈਣ ਨੇ ਫੋਨ ਕੀਤਾ ਵੀ ਵੀਰੇ, ਜਦੋਂ ਮੈਨੂੰ ਮਾਰਤਾ ਤੁਸੀਂ ਉਦੋਂ ਹੀ ਆਉਂਗੇ ਮੇਰੇ ਕੋਲੇ ਸੀ। ਜਦੋਂ ਇਹੀ ਅੱਗੇ ਗਏ ਉਹਨਾਂ ਦੇ ਘਰੇ ਤੇ ਉਹਨਾਂ ਦੇ ਕੰਧਾਂ ਕੁੰਧਾਂ ਪਤਾ ਨਹੀਂ ਆਪਸ ਵਿੱਚ ਪਹਿਲਾਂ ਹੀ ਉਹਨਾਂ ਦੀ ਕੁੱਟਮਾਰ ਹੋਈ ਸੀ, ਭਰਾਵਾਂ ਭਰਾਵਾਂ ਦੀ ਹੋਈ ਹੈ ਤੇ ਲੜੇ ਸੀਗੇ ਉਹ ਪਹਿਲਾਂ ਹੀ, ਉਹਨਾਂ ਦੇ ਸੱਟਾਂ ਸੁੱਟਾਂ ਵੱਜੀਆਂ ਪਈਆਂ ਸੀ। ਜਦੋਂ ਅਸੀਂ ਵੇਖਿਆ ਜਾ ਕੇ ਅੱਗੇ ਮੌਕਾ, ਫਿਰ ਅਸੀਂ ਜਾ ਕੇ ਮੈਂ ਕਿਹਾ ਵੀ ਵੀ ਕੰਮ ਤਾਂ ਜ਼ਿਆਦਾ ਖਿਲ ਰਿਹਾ ਹੋਇਆ, ਤੇ ਅਸੀਂ ਵੀਡੀਓ ਜਦੋਂ ਬਣਾਉਣ ਲੱਗ ਗਏ ਉੱਥੇ ਜਾ ਕੇ, ਜਦੋਂ ਅਸੀਂ ਵੀਡੀਓ ਬਣਾਈ ਤਾਂ ਉਲਟਾ ਉਹ ਸਾਡੇ ਗਲ ਪੈ ਗਏ ਫਿਰ ਦੁਬਾਰਾ। ਉਹ ਅਣਪਛਾਤੇ ਲੋਕ ਸੀਗੇ ਕੋਈ ਅੱਠ ਦਸ ਬਾਰਾਂ ਬੰਦੇ ਉਹ। ਤੇ ਹੁਣ ਸਾਡੀ ਇਹੀ ਰਿਕੁਐਸਟ ਹੈ ਸਰਕਾਰ ਨੂੰ ਵੀ ਚੰਗੀ ਤਰ੍ਹਾਂ ਤਫਤੀਸ਼ ਕਰਕੇ ਇਹਦੀ ਸੁਣਵਾਈ ਸਾਡੀ ਕੀਤੀ ਜਾਵੇ।
ਇਸ ਸੰਬੰਧੀ ਜਦ ਸਰਬਜੀਤ ਕੌਰ ਦੇ ਪਤੀ ਅਤੇ ਸਹੁਰਾ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਬਿਲਕੁਲ ਬੇਬੁਨਿਆਦ ਦੱਸਿਆ। ਉਹਨਾਂ ਦੱਸਿਆ ਕਿ ਪਤੀ ਪਤਨੀ ਦੀ ਆਪਸੀ ਝਗੜੇ ਤੋਂ ਬਾਅਦ ਸਰਬਜੀਤ ਕੌਰ ਨੇ ਆਪਣੇ ਭਰਾਵਾਂ ਨੂੰ ਫੋਨ ਕਰਕੇ ਬੁਲਾਇਆ, ਜਿਨ੍ਹਾਂ ਵੱਲੋਂ ਜਗਮੀਤ ਸਿੰਘ ਦੀ ਕੁੱਟਮਾਰ ਵੀ ਕੀਤੀ ਗਈ।
ਅਸੀਂ ਦੋਨੇ ਜੀ ਆਪਸੀ ਲੜੇ ਸੀਗੇ ਅਤੇ ਕੁੱਟਮਾਰ ਵੀ ਹੋਈ ਹੈ ਮਾੜੀ ਮੋਟੀ, ਅਤੇ ਉਹਨਾਂ ਨੇ ਆਪਦੇ ਭਰਾ ਸੱਦ ਕੇ ਅਤੇ ਮੇਰੇ ਨਾਲ ਕੁੱਟਮਾਰ।
ਕਿਹਨੇ ਭਰਾ ਸੱਦਿਆ ਉਹਦੇ?
ਸਰਬਜੀਤ ਦੇ ਕੋਲ, ਸਰਬਜੀਤ ਆ ਉਹਦਾ ਨਾਮ, ਮੇਰੇ ਘਰਦਿਆਂ ਦਾ।
ਅੱਛਾ।
ਉਹਦੇ ਭਰਾ ਆਏ ਸੀਗੇ, ਉਹਨੇ ਮੈਨੂੰ ਕੁੱਟਮਾਰ ਕਰਵਾਈ ਹੈ ਰਾਤ।
ਕਦੋਂ ਆਏ ਸੀ, ਕਿੰਨੇ ਵਜੇ ਆਏ ਸੀ?
ਹਾਂਜੀ।
ਕਿੰਨੇ ਵਜੇ ਆਏ ਸੀ, ਕਦੋਂ ਆਏ ਸੀ?
ਰਾਤ ਦੇ ਬਾਰਾਂ ਇੱਕ ਦਾ ਟਾਈਮ ਤਾਂ ਹੋਊਗਾ ਜੀ। ਅਤੇ ਉਹ ਵੀਹ ਪੱਚੀ ਜਣੇ ਸੀਗੇ ਅਤੇ ਕਿਰਪਾ ਹਾਂਜੀ, ਬਾਅਦ ਆਏ ਸੀਗੇ, ਉਹਨੇ ਸੱਦੇ ਆ ਫੋਨ ਲਾ ਕੇ ਅਤੇ ਕਿਰਪਾਨਾਂ ਵੀ ਸੀਗੀਆਂ, ਡੰਡੇ ਸੀਗੇ ਉਹਨਾਂ ਕੋਲ।
ਕਿੰਨੇ ਜਣੇ ਸੀ? ਉਹ ਸਰਬਜੀਤ ਦੀ ਕੁੱਟਮਾਰ ਤੋਂ ਬਾਅਦ ਆਏ ਸੀ? ਹੁਣ ਤੁਸੀਂ ਅੱਗੇ ਕੀ ਮੰਗ ਕਰਨੀ ਚਾਹੁੰਦੇ ਹੋ?
ਹੁਣ ਅਸੀਂ ਇਹੀ ਕਹਿੰਦੇ ਹਾਂ ਵੀ ਆਪਦਾ ਰਹਿਣਾ ਤਾਂ ਸਵਾਰ ਕੇ ਰਹੇ, ਮੈਂ ਤਾਂ ਰੱਖਣ ਨੂੰ ਤਿਆਰ ਹਾਂ, ਬੱਚੇ ਵੀ, ਉਹਨੂੰ ਵੀ।
ਮਸਲਾ ਇਹ ਹੋਇਆ ਜੀ, ਇਹ ਆਪ ਜੀ ਦੋਨੇ ਜੀ ਲੜ ਪਏ ਜੀ ਅਤੇ ਉਹਨੇ ਸਰਬਜੀਤ ਨੇ ਆਪਦੇ ਭਰਾ ਸੱਦ ਕੇ ਅਤੇ ਵੀਹ ਪੱਚੀ ਜਣੇ ਆਏ, ਉਹ ਕਿਰਪਾਨਾਂ ਡਾਂਗਾਂ ਲੈ ਕੇ ਅਤੇ ਇਹਦੇ ਗਲ ਪੈ ਗਏ ਆ ਕੇ ਰਾਤ ਨੂੰ ਬਾਰਾਂ ਇੱਕ ਵਜੇ।
ਇਹ ਕਦੋਂ ਦੀ ਘਟਨਾ?
ਇਹ ਆਪਣੇ ਪਰਸੋਂ ਦੀ ਹੈ ਜੀ। ਅਤੇ ਉਹ ਆ ਕੇ ਉਹਦੇ ਕੁੱਟਮਾਰ ਕੀਤੀ ਹੈ, ਅਸੀਂ ਛਡਾਉਣ ਗਏ, ਉਹ ਸਾਡੇ ਵੀ ਸੱਟਾਂ ਲਾ ਗਏ ਜੀ, ਉਹ ਬੱਚੇ ਦੇ ਵੀ ਲਾ ਗਏ, ਮੇਰੇ ਦੇ ਜੀ।
ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਹੈ ਜੀ, ਉਹ ਆਪ- ਆਪਣੇ ਇੱਥੇ ਪਿੰਡ 'ਚ ਕਿਸੇ ਨਾਲ ਮ- ਮਾੜਾ ਪੈਰ ਚੱਕਿਆ ਸੀ ਕਿਸੇ ਨਾਲ ਅਤੇ ਇਹ ਮ- ਭਰਾ ਨੂੰ ਮੇਰੇ ਨੂੰ ਨਹੀਂ ਪਤਾ ਲੱਗਿਆ ਗਾ ਅਤੇ ਆਪਣਾ ਆਂਢ ਗੁਆਂਢ ਹੈਗਾ, ਪਤਾ ਲੱਗ ਹੀ ਜਾਂਦਾ, ਉਹ ਉਹਨੂੰ ਦੱਸਤਾ, ਫਿਰ ਇਹਦੇ ਨਾਲ ਲੜਾਈ ਝਗੜਾ ਹੋਣ ਲੱਗ ਗਿਆ, ਬਸ ਇਹ ਕਾਰਨ ਹੈ ਜੀ।
ਅੱਛਾ, ਜਿਹੜੀ ਪੀੜਤ ਲੜਕੀ ਸਰਬਜੀਤ ਕੌਰ ਹੈ, ਉਹਦਾ ਇਲਜ਼ਾਮ ਆ ਤੁਹਾਡੇ ਪਰਿਵਾਰ ਤੇ ਵੀ ਸਾਰੇ ਪਰਿਵਾਰ ਜਿਹੜੇ ਉਹਨੂੰ ਤੰਗ ਕਰਦੇ, ਤੰਗ ਪਰੇਸ਼ਾਨ ਕਰਦੇ।
ਹਾਂਜੀ, ਨਹੀਂ, ਉਹ ਤਾਂ ਉਹ ਤਾਂ ਜੀ ਆਪ ਆਪ 'ਚ ਲ- ਪਰਿਵਾਰ 'ਚ ਇਹ ਉਹ ਤਾਂ ਅੱਡ ਵੱਡ ਹੈ ਜੀ। ਅਸੀਂ ਤਾਂ ਹੁਣ ਇਹ ਲੜਦੇ ਤਾਂ ਅਸੀਂ ਛਡਾਉਣ ਵੀ ਜਾਣਾ ਅਤੇ ਇਹਦੇ 'ਚ ਸਾਨੂੰ ਕੋਈ ਇਹਦੇ 'ਚ ਸਰਦਰਦੀ ਸਰਦਰਦੀ ਨਹੀਂ ਵੀ ਲੜਦੇ ਤਾਂ ਉਹ ਆਪਦੇ ਹੀ ਆ, ਅਸੀਂ ਤਾਂ ਛਡਾਉਣ ਜਾਂਦੇ ਹਾਂ ਜੀ ਉੱਥੇ, ਗਾਂਹ ਵਾਸਤੇ ਅਸੀਂ ਨਾ ਜਾਵਾਂਗੇ।
ਸ਼੍ਰੀ ਮੁਕਤਸਰ ਸਾਹਿਬ ਤੋਂ Gurjanr rupana ਦੇ ਨਾਲ Jasminder Hundal ਦੀ ਰਿਪੋਰਟ।